ਹਾਂਜੀ ਦੋਸਤੋ, ਮੈਂ ਅੱਜ ਪੁੱਜਾ ਹੈਗਾ ਅੱਡਾ ਸਰਾਂ, ਜੋ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਹੈਗਾ। ਉਸ ਰੋਡ ਦੇ ਉੱਤੇ ਪੀਐਨਬੀ ਬੈਂਕ ਦੇ ਬਿਲਕੁਲ ਸਾਹਮਣੇ ਇੱਕ ਬਹੁਤ ਵਧੀਆ ਵੀਰ ਦਾ ਕੰਮਕਾਰ ਹੈਗਾ, ਆਰ ਕੇ ਟੇਲਰ ਭਾਗੀਆਂ ਵਾਲੇ। ਔਰ ਵੀਰ pant sart, ਕੁੜਤੇ ਪਜਾਮੇ ਬਹੁਤ ਵਧੀਆ ਤਰੀਕੇ ਨਾਲ ਸੀ ਕੇ ਦਿੰਦੇ ਹੈਗੇ ਆ। ਉਸ ਵੀਰ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਉਹ ਵੀਰ ਹੋਰ ਸਾਡੇ ਕਸਟਮਰਾਂ ਨੂੰ ਕੀ ਕੀ ਪ੍ਰੋਵਾਈਡ ਕਰ ਸਕ- ਕਰ ਰਹੇ ਹੈਗੇ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆਰ ਕੇ ਟੇਲਰ ਭਾਗੀਆਂ ਵਾਲੇ। ਇੱਥੇ pant sart, ਕੁੜਤੇ ਪਜਾਮੇ ਦੀ ਸਿਲਾਈ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਔਰ ਆਪਾਂ ਬਾਕੀ ਜ਼ਿਆਦਾ ਸਮਾਂ ਨਾ ਲੈਂਦੇ ਵੀਰ ਨੂੰ, ਆਪਾਂ ਵੀਰ ਦੇ ਨਾਲ ਅੰਦਰ ਜਾ ਕੇ ਗੱਲਬਾਤ ਕਰਦੇ ਕਿ ਉਹ ਵੀਰ ਸਾਨੂੰ ਕਿਹੜੀ ਕਿਹੜੀ ਫੈਸਿਲਿਟੀ ਦੇ ਰਿਹਾ ਹੈਗਾ। ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਖਾਲਸਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਵੀਰੇ?
ਬੜੀ ਮਿਹਰਬਾਨੀ, ਬਹੁਤ ਮਿਹਰਬਾਨੀ ਤੁਹਾਡੀ ਆਇਆਂ ਦੀ ਖਾਲਸਾ ਜੀ।
ਵੀਰ ਜੀ ਜਿਹੜਾ ਧੰਨ
ਧੰਨਵਾਦ ਜਿਹੜਾ ਤੁਸੀਂ ਇੱਥੇ ਚਰਨ ਪਾਏ ਕਿਤੇ ਦੁਕਾਨੇ ਬਹਿ ਬਹਿ ਹੋ ਗਏ।
ਧੰਨਵਾਦ ਜੀ, ਧੰਨਵਾਦ। ਵੀਰ ਜੀ, ਜੋ ਤੁਸੀਂ ਕੰਮ ਕੱਪੜੇ ਦਾ ਸਿਲਾਈ ਦਾ ਕਰ ਰਹੇ ਹੋ, ਸਾਨੂੰ ਉਹਦੇ ਬਾਰੇ ਵਿਸਤਾਰਪੂਰਵਕ ਜਾਣਕਾਰੀ ਲੈਣੀ ਹੈਗੀ ਹੈ ਤੁਸੀਂ ਵੀ ਤੁਸੀਂ ਕਿਹੜਾ ਕਿਹੜਾ ਕੰਮ ਕਰਕੇ ਸਾਡੇ ਕਸਟਮਰਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੋ।
ਭਾਜੀ ਜ਼ਿਆਦਾ ਤਾਂ ਕੁੜਤੇ ਪਜਾਮੇ ਦਾ ਕੰਮ ਹੁੰਦਾ ਮੇਰੇ ਤੋਂ ਵੀਰ ਜੀ, ਵੈਸੇ pant sart ਵੀ ਬਣਾਈ ਦੀ ਆ, ਪਰ pant sart ਨਾਲੋਂ ਜ਼ਿਆਦਾ kurta pjama ਸਾਨੂੰ ਪੈਂਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
kurta pjama ਸਾਡਾ ਕਾਫੀ ਦੂਰ ਤੱਕ ਚੱਲ ਰਿਹਾ ਜੀ।
ਅੱਛਾ ਜੀ।
ਜਿੱਦਾਂ ਉਹ ਦੇਖੋ ਹੁਣ ਕੱਟ ਰਿਹਾ ਨਾਪ ਯੂ ਐਸ ਏ ਦਾ ਲਿਖਿਆ ਉੱਤੇ।
ਤੁਸੀਂ ਦੇਖ ਸਕਦੇ ਵੀਰ ਕੋਲ ਜਿਹੜੀ ਡਾਇਰੀ ਲੱਗੀ ਪਈ ਹੈਗੀ ਆ, ਡਾਇਰੀ ਦੇ ਉੱਤੇ ਆਪਾਂ ਝੂਠ ਨਹੀਂ ਬੋਲਦੇ, ਡਾਇਰੀ ਦੇ ਉੱਤੇ ਲਿਖਿਆ ਗਿਆ ਕਿ ਯੂ ਐਸ ਏ the order ਜਿਹੜਾ ਵੀਰ ਕੋਲ ਹੈਗਾ, ਵੀ ਵੀਰ ਦੇ ਕੱਪੜੇ ਹੱਥ ਦੇ ਸਿਲਾਏ ਹੋਏ ਕੱਪੜਿਆਂ ਦੀ ਬਾਹਰ ਵਿਦੇਸ਼ਾਂ ਵਿੱਚ ਵੀ ਬਹੁਤ ਭਾਰੀ ਮੰਗ ਹੈਗੀ ਆ। ਔਰ ਵੀਰ ਜੀ, ਜਿਹੜੇ ਯੂ ਐਸ ਏ ਦੇ ਤੁਸੀਂ ਕੱਪੜੇ ਸਿਲਾਈ ਆਏ ਆ, ਉਹ ਆਪਣੇ ਲੋਕਲ ਏਰੀਆ ਦੇ ਕਸਟਮਰ ਜਾਂ ਫਿਰ ਉੱਥੋਂ ਕਾਲ ਤੇ ਕਰਦੇ ਆ?
ਲੋ ਲੋਕਲ ਏਰੀਆ ਭਾਜੀ, ਲੋਕਲ ਏਰੀਆ ਦੇ ਜਿੱਦਾਂ ਕਈਆਂ ਦੇ ਰਿਸ਼ਤੇਦਾਰ ਗਏ ਹੋ ਆ, ਉਹਨਾਂ ਨੂੰ ਇੱਕ ਵਾਰੀ ਬਣਾ ਕੇ ਭੇਜ ਦਿੰਦੇ, ਮੁੜ ਕੇ ਉਹਨਾਂ ਨੂੰ ਪਸੰਦ ਆ ਜਾਂਦੇ ਆ, ਉਹ ਮੁੜ ਕੇ ਫੇਰ ਕਹਿੰਦੇ ਸਾਨੂੰ ਉਸੇ ਦਰਜੀ ਕੋ ਕੱਪੜੇ ਬਣਾ ਕੇ ਭੇਜੋ, ਫਿਰ ਨਾਪ ਏਦਾਂ ਭਾਜੀ ਰਹਿ ਜਾਂਦਾ ਅਗਲੇ ਦਾ ਪੱਕਾ।
ਜੀ ਜੀ। ਫਿਰ ਬੰਦਾ ਤੁਹਾਨੂੰ ਕਾਲ ਕਰਦਾ ਕਿ ਭਾਈ ਮੇਰਾ ਆਹ ਨਾਪ ਤੁਹਾਡੇ ਕੋਲ ਪਿਆ ਤੇ ਮੈਂ ਉਹਨੂੰ ਉਹ ਚੀਜ਼ ਦੇ ਦਿਓ, ਹਨਾ।
ਬੇਸ਼ੱਕ ਬੇਸ਼ੱਕ, ਬਿਲਕੁਲ ਬਿਲਕੁਲ ਜੀ।
ਤੇ ਵੀਰ ਜੀ, ਆਪਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ ਔਰ ਕਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀ ਕਰਨ ਦੀ?
ਭਾਜੀ ਸ਼ੁਰੂ ਤਾਂ ਵੈਸੇ ਟਾਂਡੇ ਤੋਂ ਹੀ ਹੋਈ ਆ, ਟ੍ਰੇਨਿੰਗ ਤਾਂ ਸਾਡੀ ਟਾਂਡੇ ਤੋਂ ਹੀ ਹੋਈ ਆ।
ਅੱਛਾ ਜੀ। ਅੱਛਾ ਜੀ।
ਫੇਰ ਅਸੀਂ ਕੁਝ ਚਿਰ ਬਾਹਰ ਚਲੇ ਗਏ ਸੀ ਭਾਜੀ, ਉੱਥੇ ਜਾ ਕੇ ਵੀ ਇਹੀ ਕੰਮ ਕੀਤਾ।
ਅੱਛਾ ਜੀ।
ਹੁਣ ਮੈਂ ਦੋ ਹਜ਼ਾਰ ਤੇਰਾਂ ਦਾ ਇੱਥੇ ਆ ਭਾਜੀ ਸਰਾਂ ਤੇ,
ਅੱਛਾ, ਦੋ ਹਜ਼ਾਰ ਤੇਰਾਂ, ਲਗਭਗ ਬਾਰਾਂ ਕੁ ਸਾਲ ਦਾ ਸਮਾਂ ਹੋ ਚੁੱਕਾ।
ਇੱਥੇ ਹਾਂਜੀ ਸਰਾਂ ਤੇ
ਤੇ ਜਦੋਂ ਤੁਸੀਂ ਇੱਥੇ ਦੋ ਹਜ਼ਾਰ ਤੇਰਾਂ ਤੋਂ ਸ਼ੁਰੂਆਤ ਕੀਤੀ ਆਪਣੇ ਕਾਰੋਬਾਰ ਦੀ, ਤੇ ਇੱਥੇ ਦੇ ਲੋਕਲ ਏਰੀਏ ਦੇ ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਸੀਗਾ ਤੁਹਾਡੇ ਕੋਲ?
ਭਾਜੀ ਬਹੁਤ ਵਧੀਆ, ਬਹੁਤ ਵਧੀਆ, ਯਾਨੀ ਕਿ ਜੀ ਅੱਜ ਤੱਕ ਕਦੇ ਵੀ ਇਹ ਨਹੀਂ ਹੋਇਆ ਕੰਮ ਹੈ ਨਹੀਂ ਮੇਰੇ ਤੋਂ, ਮਹੀਨੇ ਡੇਢ ਮਹੀਨੇ ਦਾ ਕੰਮ ਪਿਆ ਹੀ ਰਹਿੰਦਾ ਜੀ।
ਯਾਨੀ ਕਿ ਪੈਂਡਿੰਗ ਰਹਿੰਦਾ ਕਿਉਂਕਿ ਲੋਕਾਂ ਦੀ ਡਿਮਾਂਡ ਹੀ ਇੰਨੀ ਹੈਗੀ।
ਡਿਮਾਂਡ ਆ ਜੀ, ਤਕਰੀਬਨ ਮੇਰੇ ਨਾਲ ਕਸਟਮਰ ਵੀ ਚੰਗੇ ਜੁੜੇ ਆ ਜੀ, ਕਦੇ ਮੈਨੂੰ ਪਰੇਸ਼ਾਨ ਨਹੀਂ ਕਰਦੇ।
ਜੀ।
ਜੇ ਕਿਸੇ ਦਾ ਕੰਮ ਲੇਟ ਵੀ ਹੋ ਜਾਂਦਾ, ਮੈਨੂੰ ਕੋਈ ਪਰੇਸ਼ਾਨ ਨਹੀਂ ਕਰਦਾ।
ਅੱਛਾ ਜੀ। ਯਾਨੀ ਕਿ ਕੋਈ ਇੰਨਾ ਚੜ੍ਹਦੇ ਨਹੀਂ ਹੈਗੇ ਵੀ ਸਾਡੇ ਤੁਸੀਂ ਆਹ ਕਰਕੇ ਦਿਓ ਜੀ, ਇੰਨੇ ਟਾਈਮ ਨਾਲ ਕਰਕੇ ਦਿਓ, ਹਨਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਜੀ। ਅੱਛਾ ਵੀਰੇ, ਤੁਸੀਂ ਕੁੜਤੇ ਪਜਾਮੇ ਨਾਲ ਪੈਂਟਾਂ ਸ਼ਰਟਾਂ ਜਾਂ ਹੋਰ ਕਿਹੜੀ ਕਿਹੜੀ ਆਈਟਮ ਸੀ ਕੇ ਦੇ ਰਹੇ ਆ?
ਭਾਜੀ ਵੈਸੇ ਤਾਂ ਬਾਸਕਟ ਵੀ ਬਣਦੀ ਆ ਸੀਜ਼ਨ ਤੇ ਜਾ ਕੇ। ਸਾਡੇ ਕੋਲ ਸੀਜ਼ਨ ਤੇ ਜ਼ਿਆਦਾ ਹੁੰਦਾ, ਜਿੱਦਾਂ ਠੰਡ ਦੇ ਵਿੱਚ ਨਾ ਜਨਵਰੀ, ਫਰਵਰੀ, ਗਿਆਰ੍ਹਵਾਂ ਬਾਰ੍ਹਵਾਂ ਮਹੀਨਾ, ਉਹਦੇ ਵਿੱਚ kot pant ਵੀ ਪੈਂਦੇ ਆ, ਬਾਸਕਟ ਵੀ ਪੈਂਦੀ ਆ।
ਜੀ ਜੀ ਜਿੱਦਾਂ ਹੁਣ ਗਾਂਹ ਵਿਆਹਾਂ ਦਾ ਸੀਜ਼ਨ ਆ ਜਾਣਾ ਹੈ।
ਬਸ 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 ਜੀ, ਇਹ ਪੈਂਦਾ ਕੰਮ ਸਾਰੇ ਜੀ।
ਜੀ। ਅੱਛਾ ਜੀ।
ਤੇ ਬਾਕੀ ਜਿਹੜਾ ਮੇਨ ਆ ਜੀ, ਮੇਨ kurta pjama ਹੀ ਜ਼ਿਆਦਾ ਨਿਕਲਦਾ ਜੀ, ਵੀ ਗਰਮ ਸਰਦੀਆਂ ਨੂੰ ਆ ਜਾਂਦਾ ਗਰਮ, ਤਾਂ ਗਰਮੀਆਂ 'ਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹਰੇਕ ਕੋਈ ਪਸੰਦ ਹੀ ਕੁੜਤਾ ਪਜਾਮਾ ਕਰਦਾ ਜੀ।
ਉਹ ਵੀ ਪਤਲੇ ਚੱਲਦੇ ਆ ਜੀ। ਕੁੜਤੇ ਪਜਾਮੇ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆ ਰਹੇ ਹੈਗੇ ਆ, ਜਾਂ ਅਲੱਗ-ਅਲੱਗ ਤਰ੍ਹਾਂ ਦੇ, ਜਿੱਦਾਂ ਆਪਾਂ ਕਹਿੰਦੇ ਆ ਡਿਜੀਟਲ ਹੋ ਗਏ ਲੋਕ, ਫੀਚਰ ਆ ਗਏ।
ਬਿਲਕੁਲ
ਜਿੱਦਾਂ ਕਈਆਂ ਦੇ ਇੱਥੇ ਪੱਤੀ ਵਾਲਾ, ਫੀਤੀ ਵਾਲਾ ਲਗਾਉਂਦੇ ਸੀ, ਕਈ ਪਿੱਛੇ ਬੈਕ ਸਾਈਡ ਫੀ ਉਹ ਲਗਾਉਂਦੇ ਵੀ ਸ਼ੇਪ ਵਾਲਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਔਰ ਉਹ ਤੁਹਾਡੇ ਕੋਲ ਜ਼ਿਆਦਾਤਰ ਕਿਹੜੇ ਕਸਟਮਰਾਂ ਦੀ ਡਿਮਾਂਡ ਆ ਰਹੀ ਉਹਦੇ ਵਿੱਚ?
ਭਾਜੀ, ਇੱਦਾਂ ਹੁੰਦੀ ਆ ਵੀ ਕਈ ਤਾਂ ਬੰਦੇ ਹੁੰਦੇ ਆ, ਕਹਿੰਦੇ ਯਾਰ ਵੀ ਦੋ ਪੌਕਟਾਂ ਮੂਹਰੇ ਲਾਉਣੀਆਂ, ਉੱਪੇ ਸਲੈਬ ਆ ਕੇ ਲਾਉਣੇ ਆ, ਸ਼ੋਲਡਰ ਲਾਉਣੇ ਆ।
ਜੀ ਜੀ ਜੀ
ਤੇ ਕਈ ਬੰਦੇ ਭਾਜੀ ਤਾਂ ਪੈਂਟ ਬਣਾਉਂਦੇ ਆ ਕੁੜਤੇ ਦੇ ਨਾਲ, ਉਹ ਜਿੱਦਾਂ ਕਹਿ ਦਿੰਦੇ ਆ ਜੀ ਉਹ ਖੰਨੇ ਵਾਲਾ ਇੱਦਾਂ ਚੱਲਦੇ ਆ ਉਹ।
ਜੀ ਜਿੱਦਾਂ ਵੱਖਰੇ ਵੱਖਰੇ ਏਰੀਆ ਦਾ ਰਿਵਾਜ।
ਹਾਂਜੀ, ਪਰ ਸਾਡੇ ਜਿਹੜਾ ਹੈਗਾ ਨਾ, ਸਾਡੇ ਜ਼ਿਆਦਾ ਸਾਦਗੀ ਪਸੰਦ ਕਰਦੇ ਵੀ ਇੱਕ ਪਾਕਟ ਸਾਹਮਣੇ ਇੱਕ ਸਾਈਡ ਤੇ ਦੋ ਪਜਾਮੇ ਨੂੰ।
ਜੀ ਜੀ ਜੀ
ਬਾਕੀ ਕੋਈ ਨਹੀਂ, ਕੋਈ ਵੀ ਹੋਵੇ ਬਣਾ ਲਈ ਤਾਂ ਭਾਜੀ, ਕੋਈ ਏਡੀ ਗੱਲ ਨਹੀਂ।
ਜੀ। ਅੱਛਾ ਭਾਜੀ, ਜਿੱਦਾਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾਤਰ ਡਿਮਾਂਡ ਹੈਗੀ ਆ ਜਿਹੜੇ ਰੈਡੀਮੇਡ ਗਾਰਮੈਂਟ ਆ ਰਹੇ ਹੈਗੇ ਆ, ਸੀਤੇ ਸਮਾਏ ਕੱਪੜੇ ਆ ਰਹੇ ਹੈਗੇ ਆ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਆ।
ਹਾਂਜੀ
ਉਹ ਜਿਹੜਾ ਤੁਹਾਡਾ ਕਾਰੋਬਾਰ ਹੈਗਾ, ਇਹ ਅੱਜ ਕੱਲ੍ਹ ਲੋਕ ਇਹਨੂੰ ਸਿੱਖਣਾ ਵੀ ਨਹੀਂ ਚਾਹੁੰਦੇ ਹੈਗੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਹਾਂਜੀ ਹਾਂਜੀ ਭਾਜੀ, ਵਿਚਾਰ ਇਹ ਆ, ਵੈਸੇ ਤਾਂ ਰੋਟੀ ਦੇਣੇ ਵਾਲਾ, ਰਿਜ਼ਕ ਦੇਣੇ ਵਾਲਾ ਉਹ ਪਰਮਾਤਮਾ, ਕੋਈ ਕਿਸੇ ਨੂੰ ਨਹੀਂ ਦੇ ਸਕਦਾ, ਪਰ ਇੱਦਾਂ ਹੈ ਵੀ ਜਿੱਦਾਂ ਹਰੇਕ ਕਿਸੇ ਬੰਦੇ ਨੂੰ ਰੈਡੀਮੇਡ ਕੱਪੜਾ ਪਰਫੈਕਟ ਨਹੀਂ ਬਹਿੰਦਾ, ਕਿਸੇ ਨੂੰ ਬਹਿ ਜਾਂਦਾ, ਕਿਸੇ ਨੂੰ ਨਹੀਂ ਬਹਿੰਦਾ।
ਜੀ ਜੀ। ਫਿਟਿੰਗ ਜੀ
ਉਹ ਫੇਰ ਵੀ ਦਰਜੀ ਕੋਲ ਹੀ ਲੈ ਕੇ ਜਾਂਦੇ, ਮੇਰੀ ਪੈਂਟ ਨੀਵੀਂ, ਇਹਨੂੰ ਕੱਟ ਸਿੱਟੋ, ਮੇਰੀ ਸ਼ਰਟ ਖੁੱਲੀ ਆ, ਟਾਈਟ ਕਰੋ।
ਆ ਕੋਈ ਉੱਚੀ ਹੋ ਗਈ, ਕੋਈ ਨੀਵੀਂ। ਜੀ
ਕਈ ਬੰਦੇ ਹੈਗੇ ਆ ਜਿੱਦਾਂ ਟੀਚਰ ਹੋ ਗਏ, ਨੌਕਰੀ ਪੇਸ਼ਾ ਵਾਲੇ, ਉਹ ਸਮਾ ਕੇ ਹੀ ਪਾਉਂਦੇ ਆ ਮਾਸ ਸਾਰੇ।
ਜੀ। ਆਹ ਕਈਆਂ ਨੂੰ ਆਪਣੀ ਆਪਣੀ ਫਿਟਿੰਗ ਦਾ ਹਿਸਾਬ ਆ ਨਾ,
ਹਾਂ, ਬਸ ਉਹ ਕਹਿੰਦੇ ਯਾਰ ਸਾਨੂੰ ਉਹ ਤਾਂ ਸੂਟ ਹੀ ਨਹੀਂ ਪੈਂਦਾ, ਸਾਨੂੰ ਸਮਾਏ ਸੂਟ ਪੈਂਦੇ। ਬਾਕੀ ਕੰਮਕਾਰ ਦੀ ਨਹੀਂ ਕੋਈ ਤੰਗੀ ਜੀ, ਕੰਮ ਕਰਨਾ ਆਉਣਾ ਚਾਹੀਦਾ, ਅਗਲਾ ਆਪੇ ਹੀ ਆਉਂਦਾ ਜੀ।
ਕੋਈ ਬੰਦੇ ਦੇ ਹੱਥ 'ਚ ਕਲਾ ਹੋਵੇ ਤੇ ਫਿਰ ਰੁਜ਼ਗਾਰ ਦਾ ਆਪੇ ਤੁਰਿਆ ਹੁੰਦਾ। ਜੀ।
ਬੇਸ਼ੱਕ ਬੇਸ਼ੱਕ।
ਅੱਛਾ ਵੀਰੇ, ਇੱਕ ਤੁਹਾਨੂੰ ਹੋਰ ਅਹਿਮ ਸਵਾਲ ਹੈ ਕਿ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਇਸ ਲਾਈਨ ਨੂੰ, ਇਸ ਕੰਮ ਨੂੰ ਸਿੱਖਣ ਲਈ ਬਹੁਤ ਘੱਟ ਰੁਝਾਨ ਆ ਉਹਨਾਂ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਭਾਜੀ, ਮੇਨ ਤਾਂ ਚੱਕਰ ਇਹ ਆ ਵੀ ਇਹ ਥੋੜ੍ਹਾ ਜਿਹਾ ਨਾ ਲੰਮਾ ਪ੍ਰੋਜੈਕਟ ਚੱਲਦਾ, ਯਾਨੀ ਕਿ ਟਾਈਮ ਲੱਗਦਾ ਸਿੱਖਣੇ ਨੂੰ।
ਟਾਈਮ ਲੱਗਦਾ ਸਿੱਖਣ ਨੂੰ। ਜੀ
ਨਿਆਣਿਆਂ ਦੇ ਮਨ 'ਚ ਇਹ ਹੁੰਦੀ ਆ ਵੀ ਚਲੋ ਛੇ ਕੁ ਮਹੀਨੇ ਲਾਏ ਤਾਂ ਆ ਗਿਆ, ਪਰ ਨਹੀਂ, ਇਹ ਸਾਲਾਂ ਬੱਧੀ ਵਾਲਾ ਕੰਮ ਆ ਭਾਜੀ।
ਜੀ
ਇਹ ਸਹਿਜੇ ਕਿਤੇ ਨਹੀਂ ਗੇੜ 'ਚ ਆਉਂਦਾ, ਇਹ ਟਾਈਮ ਲੱਗ ਜਾਂਦਾ।
ਜੀ।
ਕਿਉਂ ਇਹ ਕੋਈ ਪੇਪਰ ਤਾਂ ਨਹੀਂ ਕੱਟਣੇ, ਅਖਬਾਰਾਂ ਤਾਂ ਨਹੀਂ ਕੱਟਣੀਆਂ ਵੀ ਜਿਹੜੀਆਂ ਵੀ ਇਹ ਕੱਪੜਾ ਭਾਜੀ ਇੱਕ ਵਾਰੀ ਕੱਟ ਹੋ ਗਿਆ, ਖਤਮ ਕਹਾਣੀ।
ਕੱਪੜਾ ਖਤਮ ਹੋ ਗਿਆ।
ਇਸ ਕਰਕੇ ਤਾਂ ਇੱਧਰ ਨੂੰ ਦੁਨੀਆ ਦਾ ਘੱਟ ਰੁਝਾਨ ਆ।
ਅੱਛਾ ਵੀਰ ਜੀ, ਇੰਨੇ ਸਾਰੇ ਕੰਮ ਨੂੰ ਤੁਸੀਂ ਇਕੱਲੇ ਹੀ ਹੈਂਡਲ ਕਰਦੇ ਆ ਜੇ ਨਾਲ ਵਰਕਰ ਰੱਖੇ ਹੈਗੇ ਆ?
ਨਹੀਂ ਨਹੀਂ ਭਾਜੀ, ਆਪਣੇ ਕੋਲ ਵਰਕਰ ਆ, ਆਪਣੇ ਤੋਂ ਵੀ ਸੀਨੀਅਰ ਬੰਦੇ ਰੱਖੇ ਆ।
ਠੀਕ ਆ, ਠੀਕ ਠੀਕ ਹੈ।
ਆ ਜਾਓ ਤੁਹਾਨੂੰ ਦਿਖਾਈਏ ਵੀਰ ਜੀ, ਕਰੋ ਤਸੱਲੀ ਤੁਸੀਂ।
ਆਹ ਦੇਖੋ ਆਪਣੀਆਂ ਮਹਿਫਲਾਂ, ਆਪਣੇ ਸੋਢੀ ਸਾਹਿਬ। ਚਲੋ ਭਾਜੀ, ਤੁਹਾਨੂੰ ਦਿਖਾਉਂਦੇ ਆ ਬੰਦੇ ਕਿੱਥੇ ਕੰਮ ਕਰਦੇ ਆ।
ਜੀ।
ਆਹ ਦੇਖੋ ਮੇਰੇ ਬਿਹਤਰੀਨ ਪਿਆਰੇ ਕਾਰੀਗਰ ਸੋਢੀ ਸਾਹਿਬ।
ਅੱਛਾ ਜੀ।
ਇੱਕ ਉਧਰ ਦੇਬੀ ਭਾਜੀ ਜਰਾ ਗਾਲੇ ਦੁਆਲੇ ਗਏ ਵਾ, ਮਤਲਬ ਤਿੰਨ ਚਾਰ ਬੰਦੇ ਹੈਗੇ ਆ ਵੀਰ ਜੀ।
ਤੁਸੀਂ ਦੇਖ ਸਕਦੇ ਹੋ ਕਿ ਵੀਰ ਜੀ ਦੇ ਮੋਹਰੇ ਜਿਹੜਾ ਕਾਊਂਟਰ ਦੇ ਉੱਤੇ ਕਸਟਮਰ ਦੇ ਨਾਲ ਡੀਲ ਕਰਨ ਦਾ ਕੰਮ ਹੈਗਾ ਔਰ ਪਿੱਛੇ ਤੁਸੀਂ ਦੇਖ ਸਕਦੇ ਕਾਰੀਗਰ ਆਪਣਾ ਆਪਣਾ ਕਾਰੋਬਾਰ ਕਰਨ ਲੱਗੇ ਹੈਗੇ, ਉਹਨਾਂ ਨੂੰ ਜਿਹੜਾ ਜਿਹੜਾ ਵੀ ਕੰਮ ਮਿਲਿਆ ਵੀ ਕੁੜਤੇ ਸੀਨੇ ਜਾਂ ਪੈਂਟਾਂ ਸੀਨੀਆਂ। ਔਰ ਵੀਰ ਜੀ, ਇੱਕ ਆਹ ਜਿਹੜੀ ਨਵੀਂ ਟੈਕਨੋਲੋਜੀ ਦੀ ਮਸ਼ੀਨ ਹੈ, ਇਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਦਿਓ।
ਇਹ ਭਾਜੀ ਕਾਜਾਂ ਵਾਲੀ ਮਸ਼ੀਨ ਆ ਵੀਰ ਜੀ।
ਲੱਗੇ। ਅੱਛਾ ਜੀ।
ਇਹ ਵੀਰ ਜੀ ਕਾਜਾਂ ਵਾਲੀ ਮਸ਼ੀਨ ਆ, ਇਹ ਆਂਦੀ ਆ ਹਜੇ, ਕਰਦੇ ਆ ਅਸੀਂ ਇਹਦੇ ਨਾਲ ਕਾਜ ਕਰੀਦੇ ਵੀਰ ਜੀ।
ਅੱਛਾ ਜੀ। ਅੱਛਾ ਜੀ, ਕਾਜ ਕਰਦੇ ਆ। ਉਹ ਤੁਹਾਡਾ ਸਮਾਂ ਬਚ ਗਿਆ ਜਿਹੜਾ ਪਹਿਲਾਂ ਤੁਸੀਂ ਹੱਥ ਦੇ ਨਾਲ ਕਰਦੇ ਹੁੰਦੇ ਸੀ, ਸੂਈ ਦੇ ਨਾਲ ਕਰਦੇ ਹਨਾ, ਔਰ ਨਿਗਾਹ ਦਾ ਜ਼ੋਰ ਪੈਂਦਾ ਸੀਗਾ ਤੇ
ਬਸ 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 ਬਸ। ਹਾਂਜੀ, ਇਹ ਭਾਜੀ ਬਸ ਐਵੇਂ ਦੋ ਕੁ ਮਿੰਟ ਦੇ ਵਿੱਚ ਇੱਕ ਸ਼ਰਟ ਦੇ ਕਾਜ ਹੋ ਜਾਂਦੇ ਆ, ਪਰ ਏਦਾਂ ਵੀ ਪੈਸੇ ਤਾਂ ਜ਼ਰੂਰ ਲੱਗ ਗਏ, ਪਰ ਫਾਇਦਾ।
ਸਮਾਂ ਬਚ ਗਿਆ, ਟਾਈਮ ਬਚ ਗਿਆ ਤੁਹਾਡਾ ਔਰ ਤੁਹਾਡਾ ਖਰਚਾ ਬਚ ਗਿਆ ਜਿਹੜਾ ਉਹ ਤੁਸੀਂ ਜਿਹੜਾ ਆਪਣੀ ਅੱਖਾਂ ਦੀ ਨਿਗਾਹ ਜਿਹੜੀ ਤੁਹਾਡੀ ਘਟਣੀ ਸੀ ਉਹ ਬਚ ਗਈ।
ਬਿਲਕੁਲ, ਬੇਸ਼ੱਕ
ਤੁਸੀਂ ਦੇਖ ਸਕਦੇ ਵੀਰ ਦੇ ਕੋਲ ਬਹੁਤ ਵਧੀਆ ਟੈਕਨੋਲੋਜੀ ਦੇ ਨਾਲ ਜੋਕੀ ਕੰਪਨੀ ਦੀ ਮਸ਼ੀਨ ਹੈਗੀ ਆ ਔਰ ਇਹ ਕਹਿੰਦੇ ਕਾਜ ਆਪਣੇ ਆਪ ਕਰਦੀ।
ਬੇਸ਼ੱਕ।
ਵੀਰੇ, ਕਿੰਨਾ ਕੁ ਟਾਈਮ ਲਾਉਂਦੀ ਹੈ ਇਹ ਕਾਜ ਕਰਨ ਨੂੰ?
ਦੋ ਮਿੰਟ ਭਾਜੀ ਇੱਕ ਸ਼ਰਟ ਨੂੰ।
ਦੋ ਮਿੰਟ।
ਹਾਂਜੀ
ਅੱਛਾ ਭਾਜੀ, ਜੇਕਰ ਕਿਸੇ ਵੀਰ ਭੈਣ ਨੇ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਕੋਲ ਕੱਪੜੇ ਦੀ ਸਿਲਾਈ ਕਰਵਾਉਣੀ ਹੋਵੇ ਤੇ ਉਹ ਕਿੱਥੇ ਪੁੱਜੇ?
ਹਾਂਜੀ ਸਰ।
ਸਾਡੇ ਦਰਸ਼ਕ ਵੀਰਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਭਾਜੀ ਇਹ ਅੱਡਾ ਸਰਾਂ ਆ, ਪੰਜਾਬ ਨੈਸ਼ਨਲ ਬੈਂਕ ਦੇ ਫਰੰਟ ਸਾਈਡ ਤੇ ਸਾਹਮਣੇ ਚਵਾਰਾ ਉੱਤੇ ਸਾਹਮਣੇ ਬੋਰਡ ਲਿਖ ਲੱਗਾ ਆ ਵੀਰ ਜੀ।
ਜੀ। ਅੱਛਾ ਜੀ, ਆਰ ਕੇ ਟੇਲਰ।
ਹਾਂਜੀ, ਆਰ ਕੇ ਟੇਲਰ ਵੀਰ ਜੀ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਵੀ ਆਪਣਾ ਮੈਂਸ਼ਨ ਕਰ ਸਕਦੇ ਸਾਨੂੰ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਅਠੱਤਰ ਗਿਆਰਾਂ ਇਕਤਾਲੀ ਬਾਈ।
ਅਠਾਨਵੇਂ ਅਠੱਤਰ ਗਿਆਰਾਂ ਇਕਤਾਲੀ ਬਾਈ ਇਹ ਵੀਰ ਦਾ ਕੰਟੈਕਟ ਨੰਬਰ ਹੈਗਾ।
ਬਾਈ।
ਜੇਕਰ ਕੋਈ ਵੀ ਵੀਰ ਭੈਣ ਇਸ ਵੀਡੀਓ ਨੂੰ ਦੇਖ ਕੇ ਵੀਰ ਦੇ ਕੋਲੋਂ ਕੱਪੜਾ ਲੀੜਾ ਆਪਣਾ ਸਿਲਵਾਉਣਾ ਚਾਹੁੰਦਾ ਹੈਗਾ ਤੇ ਇੱਕ ਵਾਰੀ ਫੇਰ ਲੋਕੇਸ਼ਨ ਨੋਟ ਕਰ ਲਓ। ਟਾਂਡਾ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਅੱਡਾ ਸਰਾਂ ਪੈਂਦਾ ਹੈਗਾ। ਅੱਡਾ ਸਰਾਂ ਦੇ ਵਿੱਚ ਜੇਕਰ ਜਿੱਲੇ ਤੁਸੀਂ ਆ ਜਾਂਦੇ ਹੋਗੇ, P N B bank, Punjab National Bank ਦੀ ਬ੍ਰਾਂਚ ਵਾਲੇ ਬਿਲਕੁਲ ਸਾਹਮਣੇ ਚਵਾਰੇ ਦੇ ਉੱਤੇ ਆਰ ਕੇ ਟੇਲਰ ਦੀ ਸ਼ਾਪ ਵੀਰ ਦੀ ਮੌਜੂਦ ਹੈਗੀ। ਤੁਸੀਂ ਕਿਸੇ ਵੇਲੇ ਵੀ ਆ ਕੇ ਵੀਰ ਦੇ ਕੋਲ ਵਿਜ਼ਿਟ ਕਰੋ, ਕਿਉਂਕਿ ਵਿਜ਼ਿਟ ਕਰਕੇ ਹੀ ਪਤਾ ਲੱਗਦਾ ਕਿ ਵੀਰ ਦਾ ਕੰਮ ਕਿਹੋ ਜਿਹਾ ਹੈਗਾ। ਬਾਕੀ ਤੁਸੀਂ ਪਿੱਛੇ ਕੰਮ ਦੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਕਿ ਵੀਰ ਦੇ ਕੋਲ ਕਿੰਨਾ ਸਾਰਾ ਕੰਮ ਮੌਜੂਦ ਹੈਗਾ। ਔਰ ਵੀਰ ਨੇ ਪਹਿਲਾਂ ਵੀਡੀਓ ਵਿੱਚ ਕਹਿ ਵੀ ਦਿੱਤਾ ਹੈਗਾ ਕਿ ਇੱਕ ਤੋਂ ਡੇਢ ਮਹੀਨੇ ਦੇ ਆਪਾਂ ਟਾਈਮ ਲੈਂਦੇ ਹੈਗੇ ਆ।
ਬਿਲਕੁਲ।
ਔਰ ਵੀਰ ਜੀ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਧੰਨਵਾਦ ਸ਼ਹਿਨਸ਼ਾਹ, ਤੁਹਾਡਾ ਬਹੁਤ ਧੰਨਵਾਦ।